ਇਹ ਸਰਕਾਰ ਨੇ ਬੰਦ ਕਰਤੀਆਂ।
ਬੰਦ ਕਰਤੇ ਤਾਂ ਫਿਰ ਸਾਨੂੰ ਲਿਖਤੀ ਰੂਪ 'ਚ ਦਿਓ ਫਿਰ, ਜਿਹੜੇ ਕੋਈ ਦਿਓ ਵੀ NOC ਨੇ ਸਰਕਾਰ ਨੇ ਬੰਦ ਕਰਤੀਆਂ, ਸਾਨੂੰ ਕੋਈ ਕਾਗਜ਼ ਦਿਓ ਆਪਣਾ ਲਿਖ ਆ, ਦੇ ਦਿਓ ਫਿਰ ਪਲੀਜ਼।
ਕੋਈ ਨਹੀਂ, ਦੇ ਦਿੰਦੇ। ਹਾਂ, ਦੇ
ਲੱਗਦਾ ਤਾਂ 4 ਵਜੇ ਤੱਕ ਕਹਿੰਦੇ ਨੇ ਮੈਡਮ ਵੀ 4 ਵਜੇ ਤੱਕ ਦੇ ਦਿੰਦੇ ਆ ਕਹਿੰਦੇ।
ਲਓ ਮੈਂ ਬੈਠਾ ਦੇ ਯਾਰ, ਐਵੇਂ ਝੂਠੀ ਗੱਲ 'ਚ ਕਿਉਂ ਪੈਂਦੇ ਆਪਾਂ?
ਫਿਰ ਨੇ ਦੇਤਾ।
ਲਿਆਓ, ਕਿੱਥੇ ਆ? ਲਿਆਓ ਕਾਪੀ, ਦੇ ਦਿਓ ਸਾਨੂੰ ਫਿਰ, ਦੇ ਦਿਓ ਫਿਰ।
ਹਾਂ, ਕੋਈ ਨਹੀਂ, ਦੇ ਦੇ।
4 ਵਜੇ ਤੱਕ ਆਪਾਂ ਵੇਟ ਕਰ ਲੈ, ਆਪਾਂ ਨੂੰ ਕਿਤੇ 1.5 ਘੰਟੇ ਹੀ ਰਹਿੰਦਾ।
ਗੱਲ ਇਹ ਹੈ ਮੈਡਮ, 2 ਦਿਨ ਹੋ ਗਏ ਲੋਕਾਂ ਨੂੰ ਹੈਰਾਨ ਹੁੰਦਿਆਂ ਨੂੰ, ਕੋਈ ਗੱਲ ਸਪਸ਼ਟ ਕਰੋ ਲੋਕਾਂ ਨੂੰ।
ਨਹੀਂ, 2 ਦਿਨ ਤਾਂ ਹੋਏ ਵੀ ਨਹੀਂ, ਕੱਲ੍ਹ ਸ਼ੁਰੂ ਹੋਇਆ ਕੰਮ।
ਅੱਜ ਦੂਜਾ ਦਿਨ ਹੈ, ਨੋਮੀਨੇਸ਼ਨ ਦਾ ਦੂਜਾ ਦਿਨ ਹੈ ਅੱਜ।
ਅੱਜ ਕੱਲ੍ਹ ਸ਼ੁਰੂ, ਕੱਲ੍ਹ ਕੰਮ ਸ਼ੁਰੂ ਹੋਇਆ ਜੀ।
ਹਾਂਜੀ ਮੈਡਮ, 3 ਵੱਜ ਗਏ।
ਤੇ ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਅਸੀਂ ਤੁਹਾਡਾ ਟਾਈਮ ਵੇਸਟ ਨਹੀਂ ਕਰ ਰਹੇ, ਸਾਨੂੰ ਪਲੀਜ਼ ਕਾਪੀ ਦਿਓ, ਕਾਪੀ ਦਿਓ ਪਲੀਜ਼, ਕੋਈ ਟਾਈਮ ਵੇਸਟ ਨਹੀਂ ਕਰਨਾ।
ਹਾਂ, ਕੋਈ ਨਹੀਂ, ਦੇ ਦਿੰਦੇ ਹਾਂ, ਦੇ ਦਾਂਗੇ, ਕੋਈ ਗੱਲ ਨਹੀਂ। ਇਸ ਟਾਈਮ ਨਹੀਂ ਦੇ ਸਕਦੇ, ਦੇ ਦਾਂਗੇ।
ਕਦੋਂ ਦੇਣੀ ਹੈ?
ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦਊਂਗੀ।
ਤੇ ਤੁਹਾਡੇ ਕੋਲ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਲੋਕਾਂ ਨੂੰ?
ਨਹੀਂ, ਮੈਂ ਪਤਾ ਲੱਗ ਜਾਂਦਾ, ਫੋਨ ਆ ਗਿਆ।
ਫਿਰ ਐਦਾਂ ਨਹੀਂ ਬੀਬੀ ਅਸੀਂ।
ਪੰਜਾਬ ਵਿੱਚ ਭਾਵੇਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ, ਪਰ ਨਾਮਜ਼ਦਗੀ ਦਾਖਲ ਕਰਨ ਦੇ ਲਈ ਕਿਵੇਂ NOC ਦੇ ਲਈ ਸੰਘਰਸ਼ ਹੈ ਜਿਹੜਾ ਉਮੀਦਵਾਰਾਂ ਨੂੰ ਕਰਨਾ ਪੈ ਰਿਹਾ, ਤੁਸੀਂ ਇਸ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਦੱਸ ਦਈਏ ਕਿ nabha ਵਿੱਚ BDPO ਮੈਡਮ ਉਸ ਸਮੇਂ ਭੜਕ ਗਏ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਹਨਾਂ ਨਾਲ ਸਵਾਲ ਜਵਾਬ ਕਰ ਰਹੇ ਸੀ ਅਤੇ NOC ਲੈਣ ਦੇ ਲਈ ਜਦੋਜਹਿਦ ਕਰ ਰਹੇ ਸੀ। ਤਾਂ ਅਜਿਹੇ ਵਿੱਚ ਹੀ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਆਪੋ ਬਾਹਰ ਹੁੰਦੇ ਨਜ਼ਰ ਆਏ ਨੇ BDPO nabha ਅਤੇ ਮੌਕੇ ਤੇ ਹਾਲਾਤ ਇਹ ਬਣ ਜਾਂਦੇ ਆ ਕਿ ਸੰਘਰਸ਼ ਸ਼ੁਰੂ ਕਰ ਦਿੱਤਾ ਜਾਂਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਮੌਕੇ ਤੇ ਰੋਸ ਪ੍ਰਦਰਸ਼ਨ ਵੀ ਕੀਤਾ ਜਾਂਦਾ ਹੈ। ਤੇ ਜਿੱਥੇ ਇੱਕ ਪਾਸੇ ਇਲੈਕਸ਼ਨ ਕਮਿਸ਼ਨ ਵੱਲੋਂ ਬੀਤੇ ਦਿਨ ਹੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਐਲਾਨ ਕੀਤਾ ਗਿਆ ਅਤੇ 1 ਦਸੰਬਰ ਤੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਆ ਅਤੇ ਉੱਥੇ ਹੀ ਇਹ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ 4 ਤਰੀਕ ਹੈ, 4 ਦਸੰਬਰ ਹੈ। ਪਰ ਇਸ ਸਭ ਦੇ ਦਰਮਿਆਨ ਉਮੀਦਵਾਰਾਂ ਨੂੰ NOC ਲੈਣ ਦੇ ਲਈ ਕਾਫੀ ਜਦੋਜਹਿਦ ਕਰਨੀ ਪੈ ਰਹੀ ਹੈ ਤੇ ਕਾਫੀ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ। ਤਾਂ ਇਹ ਜਿਹੜੇ ਹਾਲਾਤ ਆ nabha ਵਿੱਚ ਬਣਦੇ ਆ ਕਿ ਰੋਸ ਪ੍ਰਦਰਸ਼ਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾਂਦਾ ਹੈ ਅਤੇ ਇਸ ਮੌਕੇ ਹਲਕਾ ਇੰਚਾਰਜ ਜਿਹੜੇ ਆ ਮੌਕੇ ਤੇ ਪਹੁੰਚਦੇ ਆ, ਜਿਹੜੇ ਮੱਖਣ ਸਿੰਘ ਲਾਲਕਾ ਨੇ, ਉਹਨਾਂ ਵੱਲੋਂ ਜਿਹੜਾ ਆਪਣੇ ਸਹਿਯੋਗੀਆਂ ਨਾਲ, ਆਪਣੇ ਵਰਕਰਾਂ ਨਾਲ ਮਿਲ ਕੇ NOC ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਆਪਣੇ ਉਮੀਦਵਾਰਾਂ ਦੇ ਲਈ, ਪਰ ਉਹਨਾਂ ਨੂੰ ਕੋਈ ਜਿਹੜਾ ਸਹੀ ਜਵਾਬ ਨਹੀਂ ਦਿੱਤਾ ਜਾਂਦਾ ਤੇ ਮੌਕੇ ਤੇ ਹੀ ਜਿਹੜਾ ਰੋਸ ਪ੍ਰਦਰਸ਼ਨ ਹੈ ਜਿਹੜਾ ਅਕਾਲੀ ਦਲ ਦੇ ਆਗੂਆਂ ਵੱਲੋਂ ਕਰ ਦਿੱਤਾ ਜਾਂਦਾ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਦੇ ਵਿੱਚ। ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ BDPO nabha ਕਿਵੇਂ ਆਪਣੇ ਆਪ ਤੋਂ ਬਾਹਰ ਹੋ ਜਾਂਦੇ ਆ ਤੇ ਉਹ ਸਿੱਧੇ ਅਜਿਹੇ ਬਿਆਨ ਦੇਣ ਲੱਗ ਜਾਂਦੇ ਆ ਜੋ ਕਿ ਸੱਤਾਧਿਰ ਪਾਰਟੀ ਦੇ ਹੁੰਦੇ ਆ ਜਾਂ ਕਿਸੇ ਲੀਡਰ ਦੇ ਹੁੰਦੇ ਆ ਕਿ ਵਿਰੋਧੀ ਪਾਰਟੀਆਂ ਕੋਲ ਤਾਂ ਉਮੀਦਵਾਰ ਹੀ ਨਹੀਂ, ਜਿਸ ਨੂੰ ਲੈ ਕੇ ਕਾਫੀ ਜਿਹੜਾ ਰੌਲਾ ਪੈ ਜਾਂਦਾ, ਕਾਫੀ ਗਾਹ ਪੈ ਜਾਂਦਾ ਤੇ ਸਿੱਧੇ ਸਵਾਲ ਪੁੱਛੇ ਜਾਂਦੇ ਹੋ ਪੁੱਛੇ ਜਾਂਦੇ ਨੇ ਕਿ ਤੁਸੀਂ ਕੀ ਸੱਤਾਧਿਰ ਪਾਰਟੀ ਤੋਂ ਜੋ ਅਜਿਹੇ ਜਿਹੜੇ ਆ ਬਿਆਨਬਾਜ਼ੀ ਕਰ ਰਹੇ ਹੋ, ਜਿੱਥੇ ਇੱਕ ਪਾਸੇ ਕੁਝ ਸਮਾਂ ਪਹਿਲਾਂ ਹੀ BDPO nabha ਜਿਹੜੇ ਬਲਜੀਤ ਕੌਰ ਨੇ ਉਹ ਕਹਿੰਦੇ ਨੇ ਕਿ ਸਰਕਾਰ ਨੇ NOC ਦੇਣੀ ਬੰਦ ਕਰ ਦਿੱਤੀ ਹੈ ਤੇ ਉਹੀ ਕਹਿੰਦੇ ਆ ਕਿ ਸ਼ਾਮ ਨੂੰ 4 ਵਜੇ NOC ਜਾਰੀ ਕਰਾਂਗੇ, ਤੇ ਇਹ ਜਿਹੜਾ ਡਬਲ ਬਿਆਨ ਹੈ ਜਿਹੜਾ ਸਾਹਮਣੇ ਆਂਦਾ, ਤਾਂ ਉਸੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕੀਤਾ ਗਿਆ। ਤਾਂ ਬਾਕੀ ਹਲਕਿਆਂ 'ਚ ਵੀ ਇਹੀ ਕੁਝ ਜਿਹੜਾ, ਬਾਕੀ ਸ਼ਹਿਰਾਂ ਵਿੱਚ, ਬਾਕੀ ਜ਼ਿਲ੍ਹਿਆਂ ਵਿੱਚ ਵੀ ਇਹੀ ਕੁਝ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸੱਤਾਧਿਰ ਪਾਰਟੀ ਤੋਂ ਵਿਰੋਧੀ ਜਿਹੜੇ ਉਮੀਦਵਾਰ ਖੜੇ ਹੋ ਰਹੇ ਨੇ ਉਹਨਾਂ ਨੂੰ NOC ਜਾਰੀ ਨਹੀਂ ਕੀਤੇ ਜਾ ਰਹੇ। ਹਾਲਾਂਕਿ ਇਹੀ ਹਾਲਾਤ ਹੈ ਜਿਹੜੇ ਉਹ ਸਰਪੰਚੀ ਇਲੈਕਸ਼ਨ ਦਰਮਿਆਨ ਵੀ ਦੇਖੇ ਗਏ ਸੀ ਕਿ ਕਿਸ ਤਰੀਕੇ ਨਾਲ ਲੋਕਾਂ ਦੇ ਕਾਗਜ਼ ਫਾੜੇ ਗਏ ਅਤੇ ਕਿਸ ਤਰੀਕੇ ਨਾਲ ਉਸ ਤੋਂ ਬਾਅਦ ਐਮਸੀ ਚੋਣਾਂ ਵਿੱਚ ਜਿਹੜੇ ਵਿਰੋਧੀ ਉਮੀਦਵਾਰ ਸੀ ਉਹਨਾਂ ਨੂੰ ਘੜੀਸਿਆ ਗਿਆ, ਉਹਨਾਂ ਦੇ ਕਾਗਜ਼ ਤੱਕ ਫਾੜ ਦਿੱਤੇ ਗਏ, ਤੇ ਉਹ ਹਾਲਾਤ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਮੁੜ ਤੋਂ ਜਿਹੜੇ ਆ ਬਿਆਨ ਹੁੰਦੇ ਨਜ਼ਰ ਆ ਰਹੇ ਆ ਕਿ NOC ਲੈਣ ਦੇ ਲਈ ਕਾਫੀ ਜੱਦੋ-ਜਹਿਦ ਹੈ ਜਿਹੜੀ ਉਹ ਸੱਤਾਧਿਰ ਪਾਰਟੀ ਦੇ ਵਿਰੋਧੀ ਉਮੀਦਵਾਰਾਂ ਨੂੰ ਕਰਨੀ ਪੈ ਰਹੀ ਆ। ਅਤੇ ਇੱਥੇ ਵੱਡਾ ਸਵਾਲ ਇਹ ਵੀ ਜਿਹੜਾ ਕਿ ਮੌਕੇ ਤੇ ਖੜੇ ਕੀਤੇ ਜਾ ਰਹੇ ਆ ਕਿ ਆਖਰਕਾਰ ਸੱਤਾਧਿਰ ਪਾਰਟੀ ਨੂੰ ਉਮੀਦਵਾਰਾਂ ਤੋਂ ਡਰ ਕਿਸ ਤਰੀਕੇ ਦਾ, ਕਿਉਂ ਜਿਹੜਾ ਡਰ ਪੈਦਾ ਹੋ ਰਿਹਾ ਕਿ ਉਹਨਾਂ ਨੂੰ ਕਾਗਜ਼ ਭਰਨ ਦੇ ਲਈ ਹੀ NOC ਜਾਰੀ ਨਹੀਂ ਕੀਤੀ ਜਾ ਰਹੀ। ਤਾਂ ਮੌਕੇ ਤੇ ਹਲਕਾ ਇੰਚਾਰਜ ਹੈ ਜਿਹੜੇ ਮੱਖਣ ਸਿੰਘ ਲਾਲਕਾ ਉਹ ਪਹੁੰਚੇ ਨੇ ਤੇ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਕੀ ਗੱਲਬਾਤ ਹੋਈ ਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਅੱਜ ਕੱਲ੍ਹ ਸ਼ੁਰੂ, ਕੱਲ੍ਹ ਕੰਮ ਸ਼ੁਰੂ ਹੋਇਆ ਜੀ
ਨੋਮੀਨੇਸ਼ਨ ਦਾ ਦੂਜਾ ਦਿਨ ਹੈ ਅੱਜ।
ਹਾਂਜੀ ਮੈਡਮ, 3 ਵੱਜ ਗਏ।
ਤੇ ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਅਸੀਂ ਤੁਹਾਡਾ ਟਾਈਮ ਵੇਸਟ ਨਹੀਂ ਕਰ ਰਹੇ, ਸਾਨੂੰ ਪਲੀਜ਼ ਕਾਪੀ ਦਿਓ, ਕਾਪੀ ਦਿਓ ਪਲੀਜ਼, ਕੋਈ ਟਾਈਮ ਵੇਸਟ ਨਹੀਂ ਕਰਨਾ।
ਹਾਂ, ਕੋਈ ਨਹੀਂ, ਦੇ ਦਿੰਦੇ ਹਾਂ, ਦੇ ਦਾਂਗੇ, ਕੋਈ ਗੱਲ ਨਹੀਂ। ਇਸ ਟਾਈਮ ਨਹੀਂ ਦੇ ਸਕਦੇ, ਦੇ ਦਾਂਗੇ।
ਕਦੋਂ ਦੇਣੀ ਹੈ?
ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦਊਂਗੀ।
ਤੇ ਤੁਹਾਡੇ ਕੋਲ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਲੋਕਾਂ ਨੂੰ?
ਨਹੀਂ, ਮੈਂ ਪਤਾ ਲੱਗ ਜਾਂਦਾ, ਫੋਨ ਆ ਗਿਆ।
ਫਿਰ ਐਦਾਂ ਨਹੀਂ ਬੀਬੀ, ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹੁਣੇ।
ਨਹੀਂ, ਕੋਈ ਨਾ ਜੀ, ਉਹ ਧਰਨਾ ਦੇਣਾ ਤੁਹਾਡਾ ਹੱਕ ਹੈ।
ਇਹ ਤਾਂ ਸੈਕੰਡ ਆਪਸ਼ਨ ਆ। ਨਾਲੇ ਮੈਡਮ, ਐਕਚੁਅਲੀ ਕੀ ਆ, NOC ਪਹਿਲੇ ਹੀ ਆਧਾਰ ਆ, ਜਿਹਨੂੰ ਨਹੀਂ ਮਿਲਦੀ, ਜੇ ਕੋਈ ਅਫਸਰ ਨਹੀਂ ਦਿੰਦਾ ਤਾਂ ਸੈਕੰਡ ਆਪਸ਼ਨ ਯੂਜ਼ ਕਰ ਸਕਦੇ ਨੇ।
ਫਿਰ 4 ਵਜੇ ਤੱਕ ਵੇਟ ਕਰ ਲੈਣ।
2 ਦਿਨ ਹੋ ਗਏ ਅੱਜ ਨੋਮੀਨੇਸ਼ਨ ਦਾ, ਇਹ ਨੋਮੀਨੇਸ਼ਨ ਦਾ ਡੇਟ ਦਾ ਸਮਾਂ ਨਿਕਲ ਰਿਹਾ ਮੈਡਮ।
ਕੱਲ ਦੇ ਕੱਲ ਦੇ 4 ਵਜੇ ਕੱਲ ਦਾ ਚੱਲ ਰਿਹਾ ਪ੍ਰੋਸੈਸ ਹੈ ਜੀ।
ਇਹ NOC ਦਾ ਮਤਲਬ ਨਹੀਂ ਨੋਮੀਨੇਸ਼ਨ ਲੋਕਾਂ ਦੀਆਂ ਲੇਟ ਹੋ ਰਹੀਆਂ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ।
ਹਾਂ,
ਕਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਪਿੰਡਾਂ ਨਹੀਂ,
ਤੇ ਲਿਆਓ, ਲਿਖ ਦਿਓ ਉਹਨਾਂ ਦਾ, ਲਿਖ ਕੇ ਦਿਓ,
ਜਾਇਜ਼ ਵਾਲਿਆਂ ਨੂੰ ਦੇ ਦਿਓ ਮੈਡਮ, ਜਾਇਜ਼ ਵਾਲਿਆਂ
ਹਾਂ,
ਲਿਖ ਕੇ ਦਿਓ।
ਨੂੰ ਦੇ ਦਿਓ ਜੀ।
ਉਹੀ ਤਾਂ ਪੜਤਾਲ ਕਰ ਰਹੀ ਹਾਂ।
ਤੁਸੀਂ ਮੈਡਮ ਸਾਰੇ ਦੇ ਸਾਰੇ ਸਾਡੇ 28 ਬੰਦਿਆਂ ਨੇ ਅਪਲਾਈ ਕੀਤਾ, ਤੁਸੀਂ ਇੱਕ ਨੂੰ ਵੀ ਜਾਰੀ ਨਹੀਂ ਕੀਤਾ।
4 ਵਜੇ ਜਾਰੀ ਕਰਾਂਗੇ ਅਸੀਂ ਆਪਦੀਆਂ।
ਤੁਸੀਂ ਤੁਹਾਡੀ ਡਬਲਿੰਗ ਕਿਉਂ ਹੈ ਗੱਲ ਦੀ?
ਨਹੀਂ, ਆਪਦੀਆਂ ਨਹੀਂ, ਮੈਂ ਆਪਦੀ ਮੈਂ ਪੜਤਾਲ ਵੀ ਤਾਂ ਕਰਨੀ ਹੈ ਮੈਂ।
ਤੁਹਾਡੀ ਗੱਲ ਦੀ ਡਬਲਿੰਗ ਹੈ, ਡਬਲਿੰਗ ਹੈ ਮੈਡਮ, ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਆਰਡਰ ਹੋਇਆ ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ 4 ਵਜੇ ਕਰਾਂਗੇ।
ਪਰ ਇੱਥੇ ਬੰਦੇ ਬਿਠਾ ਕੇ ਰੱਖੋ ਨਾਲ ਨਾਲ ਦੀਆਂ ਦੇਖਣ ਉਹ ਅਸੀਂ ਕੰਮ ਕਰਦੇ ਰਹੇ ਹਾਂ ਜੀ ਇਹ
ਫਿਰ ਕਿਸ ਚੀਜ਼ ਦੀ ਪੜਤਾਲ ਕਰਨੀ ਹੈ? ਕਾਹਦੀ ਪੜਤਾਲ ਕਰਨੀ ਹੈ? ਡਬਲਿੰਗ ਕਿਸ ਚੀਜ਼ ਦੀ ਹੈ?
ਕੋਈ ਡਬਲਿੰਗ ਨਹੀਂ, ਕੋਈ ਡਬਲਿੰਗ ਨਹੀਂ।
ਅਸੀਂ ਸਾਡੇ ਵੇਲੇ ਤਾਂ ਇਹ ਕੰਮ ਹੋਇਆ ਨਹੀਂ ਕਦੇ।
ਨਾਲੇ ਕਹਿੰਦੇ 4 ਵਜੇ ਦੇ ਦੇਣੀ ਹੈ, ਨਾਲੇ ਕਹਿੰਦੇ ਬੰਦ ਹੋ ਗਈ। ਆਹ ਕਿਹੜੀ ਡਬਲਿੰਗ ਪਾਲਿਸੀ ਹੈ? ਪਾਲਿਸੀ ਕਿਸ ਗੱਲ ਦੀ ਹੈ?
ਨਾ ਜੀ, ਉਹ ਸਾਰਾ ਸਟਾਫ ਤੁਹਾਡੇ ਕੋਲ ਹੈਗਾ, ਇੱਥੇ ਬਿਠਾ ਕੇ ਰੱਖੋ ਉਹਨਾਂ ਨੂੰ ਨਾਲ ਦੀਆਂ।
ਐਸਡੀਐਮ ਸਾਹਿਬ।
ਪਟਵਾਰੀ ਨੇ ਕਲੀਅਰ ਕਰਤਾ ਜੀ, ਉਹਨੂੰ ਦੇਣੀ ਚਾਹੀਦੀ ਹੈ ਜੀ।
ਹਾਂ, ਨਾਲ ਇਹ ਡਿਲੇ ਕਰਨਾ।
ਆਹ ਡਬਲ ਪਾਲਿਸੀ, ਡਬਲ ਕਰਕੇ ਦੱਸੋ। ਕਦੇ ਤੁਸੀਂ ਕਹਿੰਦੇ ਹੋ ਕਿ 4 ਵਜੇ ਜਾਰੀ ਕਰਦਾ, ਕਦੇ ਕਹਿੰਦੇ ਹੋ
ਤੁਸੀਂ ਅਨਡਿਊ ਪ੍ਰੈਸ਼ਰ ਮੰਨ ਰਹੇ ਹੋ ਸਰਕਾਰ ਦਾ।
ਸਰਕਾਰ
ਤੁਸੀਂ ਦੇਖ ਹੀ ਲਿਆ ਵੀ ਕਿੰਨੀਆਂ ਕਿ ਨਿਰਪੱਖ ਨੇਗੀਆਂ। ਤਰਨ ਤਾਰਨ ਦੇ ਰਿਜ਼ਲਟ ਤੋਂ ਬਾਅਦ ਅਕਾਲੀ ਦਲ ਤੋਂ ਇੰਨਾ ਕੁ ਡਰੇ ਪਏ ਨੇ। ਜੇ ਵਾਕਈ ਇਹ ਚਾਹੁੰਦੇ ਨੇ ਕਿ ਨਿਰਪੱਖ ਹੋਣ ਤਾਂ ਫਿਰ ਡਰ ਕਾਹਦਾ? ਜੋ ਲੋਕਾਂ ਦਾ ਫਤਵਾ ਉਹ ਮਨਜ਼ੂਰ ਹੋਊ। ਅੰਦਰ ਤੁਸੀਂ BDO ਸਾਹਿਬ ਦਾ ਦੇਖ ਹੀ ਲਿਆ, ਸਾਫ਼ ਕੀ ਕਹਿ ਰਹੇ ਨੇ ਕਿ ਤੁਹਾਡੇ ਲਈ ਤਾਂ ਕੈਂਡੀਡੇਟ ਹੀ ਨਹੀਂ ਹੈਗੇ ਜੀ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਆਮ ਆਦਮੀ ਦੇ ਨਾਲ ਚੱਲਦੇ ਨੇ। ਮੈਂ ਫਿਰ ਵੀ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਉੱਥੇ ਦਾ ਰਿਜ਼ਲਟ ਦੇ ਲਓ, ਕਿੰਨਿਆਂ ਕਿੰਨਿਆਂ ਨੂੰ ਨੌਕਰੀ ਤੋਂ ਸਸਪੈਂਡ ਹੋ ਕੇ ਹੱਥ ਧੋਣਾ ਪਿਆ। ਉਹੀ ਹਾਲ ਮੈਨੂੰ ਲੱਗਦਾ ਇੱਥੇ ਹੋਣਾ ਜੋ ਇੱਥੇ ਅਫਸਰਾਂ ਦਾ। ਸੋ ਮੇਰੀ ਬੇਨਤੀ ਆ ਕਿ ਤੁਸੀਂ ਨਿਰਪੱਖ ਚੋਣਾਂ ਕਰਾਓ, ਜੋ ਕਾਗਜ਼
ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇ।
ਤੁਸੀਂ aam aadmi party ਤੋਂ, ਤੁਸੀਂ aam aadmi party ਤੋਂ, ਤੁਸੀਂ aam aadmi party ਤੋਂ, ਇਹਦਾ ਮਤਲਬ ਤੁਸੀਂ aam aadmi party ਤੋਂ ਮੈਡਮ?
ਨਹੀਂ ਕਰਨੀ ਗੱਲ।
ਹਾਂ, ਤਰੀਕੇ ਨਾਲ ਗੱਲ ਕਰੋ, ਕਰਨੀ ਹੈ।
ਰਿਲੈਕਸ ਹੋ ਜਾਓ ਜੀ, ਗੱਲ ਸੁਣੋ।
ਗੱਲਾਂ ਡਬਲ ਕਰ ਰਹੇ ਹੋ।
ਹੈ।
ਉਹ 4 ਵਜੇ ਉਹਨਾਂ ਨੇ ਕਹਿਤਾ ਵੀ 4 ਵਜੇ ਦੇਣਗੇ, NOC ਦੇਣਗੇ, ਗੱਲ ਖਤਮ।
ਇੱਕ ਮਿੰਟ। ਆਹੀ ਤੁਹਾਡੇ ਬੰਦੇ ਮੈਥੋਂ ਰੋਜ਼ ਕੰਮ ਕਰਵਾ ਕੇ ਲੈ ਕੇ ਜਾਂਦੇ ਨੇ।
2 ਦਿਨ ਹੋ ਗਏ, ਕਿਉਂ ਨਹੀਂ NOC?
ਨਹੀਂ, 2 ਦਿਨ ਜੇ ਇਹਨਾਂ ਨੇ ਬੰਦੇ ਚੋਣਾਂ ਲੜਾਉਣੀਆਂ ਸੀ ਤਾਂ 10 ਦਿਨ ਪਹਿਲਾਂ ਤਿਆਰੀ ਕਰਦੇ। ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਦੱਸੋ ਕੌਣ ਲੋਕ ਸੀ?
ਤੁਹਾਨੂੰ ਪਤਾ ਹੀ ਹੈ ਜੀ ਮੈਨੂੰ।
ਮੈਡਮ, ਤੁਸੀਂ
ਇਹਦਾ ਮਤਲਬ ਕੀ, ਤੁਸੀਂ ਤਾਂ ਆਪਦੀਆਂ ਮਤਲਬ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।